ਲੈ ਮਿੱਤਰੋ, ਪਿੰਡ ਮਾਨ ਬੀਬੜੀਆਂ ਬਾਜੀ ਤੇ ਲਾਈਵ ਦਾ।
ਹਾਂ
ਲੈ ਮਿੱਤਰੋ, ਅੱਜ ਮਾਨ ਬੀਬੜੀਆਂ ਬਾਜੀ ਤੇ ਤੇ ਬਾਈ ਲੱਖੀ ਸਰ ਵਾਲੇ ਵੀ ਆਏ ਹੋਏ ਨੇ। ਬਹੁਤ ਬਹੁਤ ਧੰਨਵਾਦ ਬਾਈ ਦਾ ਆਪਣੇ ਵਾਲੇ ਏਰੀਏ 'ਚ ਆਉਣ ਦਾ।
ਤੇ ਬਾਈ ਦੋ ਤਰੀਕ ਨੂੰ ਆਪਣੇ ਉੜਤ ਸੈਦੇ ਵਾਲੇ ਬਾਜੀ ਹੈ, ਦੋ ਤਰੀਕ ਨੂੰ ਉੱਥੇ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਪੂਰੇ ਵਧੀਆ ਸੁਪਰਸਟਾਰ ਖਿਡਾਰੀ ਆਉਣਗੇ ਆਪਣੇ, ਠੀਕ ਹੈ ਜੀ। ਮੀਕੀ ਕੇ ਬਾਈ ਮੋਰ ਹੋ ਗਿਆ, ਬਾਈ ਲਕਸ਼ਮਣ ਲੱਖੀ ਸਰ ਹੋ ਗਿਆ, ਠੀਕ ਹੈ ਜੀ, ਨਿੰਮਾ ਦਿਆਉਣ ਹੋ ਗਿਆ ਜੀ, ਪੂਰੇ ਤਕੜੇ ਖਿਡਾਰੀ ਆਉਣਗੇ ਜੀ। ਉੱਥੇ ਵੀ ਹੁੰਮ ਹੁਮਾ ਕੇ ਪਹੁੰਚੋ ਦੋ ਤਰੀਕ ਨੂੰ ਉੜਤ ਸੈਦੇ ਵਾਲੇ, ਫੁੱਲ ਸੇਵਾ ਪਾਣੀ ਕਰਾਂਗੇ ਬਾਈ। ਆਉਂਗੇ ਬਾਈ?
ਕੀ ਹਾਲ ਚਾਲ ਨੇ ਬਾਈ? ਹੋਰ ਫਿਰ ਕਿੰਨੇ ਛੱਡੇ ਨੇ ਅੱਜ?
ਅੱਜ ਦੋ kabooter ਛੱਡਤੇ।
ਤੇ ਕੀ ਨਾਮ ਤੇ ਆ ਬਾਈ?
ਇੱਕ ਜੀਤ ਦੇ ਆਉਣਾ, ਇੱਕ ਵਕੀਲ ਦੇ ਆਉਣੇ ਆ।
ਠੀਕ ਹੈ, ਠੀਕ ਹੈ। ਤੇ ਆਪਾਂ ਬਾਈ ਤਾਰੇ ਦੇ ਆਉਣ ਦੇ ਚੇਲੇ ਆ?
ਆਹ ਤਾਰੇ ਤਾਰੇ ਦੇ ਆਉਣਾ kabooter ਡਾਉਂਦੇ ਸੀ ਆਪਾਂ ਪਹਿਲਾਂ ਵੈਸੇ, ਹੁਣ ਇਕੱਲੇ ਡਾਉਣੇ ਆ, ਹੁਣ ਇਕੱਲੇ ਹੀ ਆ।
ਅੱਛਾ, ਠੀਕ ਹੈ, ਵੀ ਆਪਾਂ ਨਾਲ ਲਾਉਂਦੇ ਸੀ। ਠੀਕ ਹੈ।
ਹਾਂ, ਪਹਿਲਾਂ ਆਪਾਂ ਇਕੱਠੇ ਹੀ ਛੱਡਦੇ ਸੀ।
ਤੇ ਆ ਬਾਈ ਹੈਗਾ ਨਿੰਮੇ ਤੇ ਆਉਣ ਦਾ ਚੇਲਾ। ਹੋਰ ਫਿਰ ਕਿਵੇਂ ਰਿਹਾ ਐਤਕੀ ਸੀਜ਼ਨ?
ਐਤਕੀ ਸੀਜ਼ਨ ਹਜੇ ਤਾਂ ਠੀਕ ਠਾਕ ਹੀ ਹੈ, ਛੱਡੀਆਂ ਥੋੜੀਆਂ ਹੀ ਛੱਡੀਆਂ।
ਐਤਕੀ ਬਿਮਾਰੀਆਂ ਨੇ ਵੀ ਘੇਰ ਲਿਆ ਹਨਾ।
ਯਾਰ ਕੋਈ ਚੱਕਰ ਉਹੀ ਬਣ ਗਿਆ, ਪਤਾ ਨਹੀਂ ਮੌਸਮ ਜੇ ਕਰਕੇ ਸਾਨੂੰ ਤਾਂ ਇਹ ਨਹੀਂ ਪਤਾ ਕਿ ਟਾਈਮ ਲੰਘੀ ਜਾਂ ਕਿਵੇਂ ਜਾਂਦਾ, ਕੁੜੀ ਦਾ ਊਂ ਹੀ ਲੰਘੀ ਜਾਂਦਾ।
ਉਹੀ ਤਾਂ ਗੱਲ ਆ, ਨਾਲੇ ਐਤਕੀ ਟਾਈਮ ਵੀ ਵਧੀਆ ਬਣੇ ਨੇ ਤੇ ਭੈਣ ਚ ਤਾਂ ਕੋਈ kabooter ਵੀ ਨਹੀਂ ਸੈੱਟ।
kabooter ਕੱਢੇ ਨਹੀਂ ਗਏ ਬਾਹਲੇ ਤੇ ਸਾਡੇ ਕੋਲ ਬਿਮਾਰ ਬਮੂਰ ਤਾਂ ਨਹੀਂ ਹੋਇਆ ਕੋਈ ਵੀ, ਊਂ ਹੀ ਬਸ ਐਂ ਲੱਗਦਾ ਵੀ ਟਾਈਮ ਜਾਂ ਊਂ ਹੀ ਟੱਪ ਗਿਆ kabooter.
ਹੂੰ
ਕਿਉਂਕਿ ਪਹਿਲਾਂ ਮੌਸਮ ਖਰਾਬ ਸੀ, ਹੁਣ ਲੱਗਣ ਲੱਗਿਆ ਦਸ ਬਾਰਾਂ ਦਿਨਾਂ 'ਚ ਇੱਕਦਮ ਹੋ ਗਿਆ।
ਇੱਕੋ ਦਮ ਹੀ ਇੱਕੋ ਦਮ ਹੀ ਹੋ ਗਿਆ ਨਾ, kabooter ਸਾਂਭੇ ਨਹੀਂ ਭੈਣ ਚੋਦ।
ਹਾਂ, kabooter ਕੱਢੇ ਨਹੀਂ ਗਏ।
ਕਿੱਥੇ ਤਾਂ ਟਾਈਮ ਤੇ ਹੌਲੀ ਹੌਲੀ ਜਾ ਕੇ ਨਾ ਟੈਂਪਰੇਚਰ ਵੱਧਦਾ, ਕਿੱਥੇ ਇੱਕੋ ਦਮ ਹੀ ਹੋ ਗਿਆ।
ਹਾਂ, ਇੱਕਦਮ ਵੱਧ ਗਿਆ।
ਇਹ ਨਹੀਂ ਲੈ ਬਾਈ, ਅੱਜ ਮਾਨ ਬੀਬੜੀਆਂ ਵਾਲੀ ਬਾਜੀ ਤੇ ਤੇ
ਬਾਹਰ ਲੱਗ ਰਿਹਾ ਹੈਗਾ ਯਾਰ, ਆਪਣਾ ਝੋਲਾ ਨਹੀਂ ਥਿਆ ਰਿਹਾ ਯਾਰ, ਛੋਟਾ ਜਿਹਾ ਉਹ ਦੇ ਤੇ ਇੱਕ ਕਾਪੀ ਸੀ ਸੁਰਪੀ ਤੇ ਆ
ਪਹਿਲਾ ਨਾਮ ਆ ਫਰਿੱਜ ਬਾਈ, ਦੂਜਾ ਕੂਲਰ ਆ, ਤੇ ਆ ਬਾਈ ਗੁਰਪ੍ਰੀਤ ਹੋਰਾਂ ਨੇ ਦੇਣੇ ਆ।
ਤਾਂ ਪਿਆ ਬੱਬਾ।
ਇਹ ਨਾਮ ਬਾਈ ਆਪਦੇ ਕੰਨੀ ਦੇਈ ਜਾਂਦੇ ਹੋ?
ਹਾਂ ਬਈ, ਸਾਡੇ ਪਿੰਡ ਬੰਨਿਓ ਦੇਵਾਂਗੇ ਅਸੀਂ, ਪਿੰਡ ਸਾਰੇ ਪਿੰਡ ਦੇ ਸਹਿਯੋਗ ਨਾਲ ਆ, ਸਾਰਿਆਂ ਬੰਨਿਓ ਮਾਨ ਗਰੁੱਪ ਬੰਨਿਓ ਦਿੱਤੇ ਜਾਣਗੇ ਨਾਮ ਤਿੰਨੇ।
ਠੀਕ ਹੈ, ਠੀਕ ਹੈ,
ਆਹ ਫਰਿੱਜ ਆ, ਆਹ ਕੂਲਰ ਆ ਤੇ ਪੱਖਾ ਬਾਹਰ ਪਿਆ ਗਾ, ਰਾਤ ਲਾ ਲਿਆ ਸੀ ਅਸੀਂ।
ਠੀਕ ਠੀਕ ਹੈ। ਪੱਖਾ ਬਾਹਰ ਪਿਆ। ਠੀਕ ਹੈ, ਚੱਲ ਹਵਾ ਵੀ ਜ਼ਰੂਰੀ ਹੈ।
ਹਾਂ ਹਾਂ, ਆਹ ਝੋਲਾ ਕਿਹਦਾ ਆ ਚੱਕ
ਆਹ ਹੈ ਬਾਈ ਮਾਨ ਗਰੁੱਪ, ਆਹ ਹੈ ਬਾਈ ਬਾਈ ਹੋਰਾਂ ਦਾ ਗਰੁੱਪ, ਮਾਨ ਗਰੁੱਪ। ਠੀਕ ਆ।
ਦੱਸ ਹੁਣ ਕੀ ਗੱਲ। ਹਾਂ,
ਆ ਬਈ ਆ ਬਾਈ।
ਅੱਬਾ ਪੱਲਾ ਸਾਰਾ ਲਾਲ ਲਾਲ ਪੂਛ। ਹਾਂਜੀ।
kabooter ਪੱਟੀਆਂ ਆ
ਲਾਲ ਪੱਲਾ
ਹੂੰ
ਕੱਟ ਦੇ।
ਤੇ ਲਾਲ ਕਾਲਾ ਕੰਧ, ਲਾਲ ਪੂਛ, ਲਾਲ ਬਾਗਲ, ਲਾਲ ਟੂਸਾ ਵੇਖ ਲਿਬੜਿਆ।
ਤੂੰ ਆ ਫਿੱਕੇ ਦੇ ਭਰ ਲੈ ਇਕੱਲੇ ਤੇ, ਦੂਜੇ ਤੇ ਛੱਡ ਦੇ।
ਮਾਇਆ ਹੁਣ ਭਾਲ ਨਾ ਬਸ ਦੋ ਦਿਨ ਦੇ ਰੰਗ ਲਿਖਾ ਰਹੇ।
ਕੱਲੀ ਪੂਛ ਹੀ ਭਰਨੀ ਆ ਚੱਕ ਲਈ।
ਲੈ ਬਰਗੜਾ
ਬੱਤੀ ਮਿੰਟ ਵੀ ਲਿਖਣੀ। ਇੱਕ ਇਹਦੇ ਨਾਲ ਹੋਰ ਹੈ ਆਤਮੇ ਦਾ, ਉਹਦਾ ਵੀ ਰੰਗ ਆਇਆ।
ਆਪਾਂ ਲਿਸਟਾਂ ਸੈੱਟ ਕਰਦਾ ਫਿਰ ਪਾਉਣੀਆਂ ਲਿਸਟਾਂ ਉਹਦੇ ਚ। ਹੈਲੋ ਬਾਈ, ਆਪਣਾ ਜਿਹੜਾ kabooter ਲਿਖਿਆ ਹੋਇਆ ਆਤਮਾ ਯੂ ਐਸ ਏ ਦੇ ਇੱਕ ਸਰਬਜੀਤ ਫੌਜੀ ਹੈ ਨਾ, ਕਿੰਨੇ ਛੱਡੇ? ਦੋ ਛੱਡੇ ਤੁਸੀਂ। ਰੰਗ ਪਵਾਈ ਉਹਨਾਂ ਦੇ ਰੰਗ ਦੀ ਫੋਟੋ ਪਾਈ ਸਾਨੂੰ ਭੇਜ। ਰੰਗ ਦੀ ਬਣਾ ਰਿਹਾ ਬਾਅਦ ਚ ਆਈ।
ਅੱਛਾ ਕਿੰਨੂ ਰੰਗਾਂ ਦਾ ਰੰਗ ਲੱਗਿਆ ਆ ਗੁਰਦੁਆਰੇ ਦੇ ਬਹਿ
ਪੈਨ ਤਾਂ ਹਾਂ, ਪੈਨ ਹੋਰਾਂ ਦੇ ਵਿਆਹ ਚਲਾ ਲਾ, ਕਾਪੀ ਜਿਹਦੇ ਚੱਲ ਪੈਂਦਾ ਇਹ ਤੇਰਾ।
ਬੰਦੇ ਭੇਜੋ।
kabooter ਜਾ ਓਏ।
ਆ ਗਿਆ ਆ ਗਿਆ।
ਉਹ ਸਪੀਕਰ ਲਿਆ ਮੈਂ ਕਿੱਧਰ ਗਿਆ?
ਬੰਦ ਹੋ ਰਿਹਾ ਚੱਲੀ ਨਹੀਂ।
ਕਿੱਥੇ ਮੈਂ
ਆ ਆਉਂਦਾ ਬਾਈ, ਬਹਿੰਦਾ ਸੀਗਾ ਇਹ, ਬਹਿੰਦਾ ਬਹਿੰਦਾ ਤੁਰ ਪਿਆ।
ਮੰਜੇ ਦਾ ਕੋਠੇ ਤੇ ਚੜਾ ਲਾਂਗੇ।
ਆ ਜਾਂਦਾ ਜਾਨਵਰ ਜਿਹਾ।
ਇੱਥੋਂ ਨਹੀਂ
ਰੋਟੀ ਖਾ ਲਈ, ਰੋਟੀ ਖਾਈ ਕੋਠੇ ਦੀ ਚੱਲਦੇ ਬਸ ਤਾਂ।
ਇੱਕ ਦੀ ਘੰਟਾ ਤੌਰੀ
ਆ ਗਿਆ ਬਈ, ਇਹਦੇ ਕਾਚੀ ਜੀ ਰੰਗ ਆ।
ਉੱਥੇ ਬਾਜੋ, ਇੱਥੇ ਹਵਾ ਵਜਵਾ।
ਠੀਕ ਹੈ, ਜਾਓ ਐਂਟਰੀ ਬਾਈ ਮੋਟਾ ਬੱਗੂ ਵਾਲੀ, ਇਹਦੀ ਐਂਟਰੀ ਰਹਿ ਗਈ ਕੱਲੀ ਸਾਡੇ ਕੋਲੇ, ਬਾਕੀ kabooter ਇੱਕ ਸੌ ਉਣੰਜਾ ਕਬੂਤਰਾਂ ਦੀ ਐਂਟਰੀ ਆਜੂ ਸਾਡੇ ਕੋਲੇ। ਇੱਕ ਬੱਗੂ ਵਾਲੀ ਵਾਲਾ।
ਮਿੱਤਰੋ ਇੱਕ ਸੌ ਅੜਤਾਲੀ ਕਬੂਤਰਾਂ ਦੇ ਪੈਸੇ ਆ ਗਏ ਬਈ, ਇੱਕ ਸੌ ਅੜਤਾਲੀ ਕਬੂਤਰਾਂ ਦੀ ਲਿਸਟ ਹੈ।
ਗੁਰਪ੍ਰੀਤ ਨਹੀਂ ਟਿਕਦਾ।
ਹੁਣ ਤਾਂ ਲੈ, ਮੈਂ ਤਾਂ ਬੋਲਦਾ ਕਿਸੇ ਬੰਦੇ ਦੀ ਆਪ ਚ ਬਣਦੀ ਨਹੀਂ ਅਗਲਾ ਇੱਕ ਸੌ ਓਏ ਸੁਣਦਾ ਤਾਂ ਹੈ ਨਹੀਂ ਯਾਰ।
ਕਾਹਨੂੰ ਕਾਹਨੂੰ ਮੈਕ ਦਾ ਕਾਹਨੂੰ ਰੌਲਾ
ਦੇ ਪੈਸੇ ਆ ਗਏ ਜਿਹੜੇ ਦੋ ਕੱਟੇ ਉਹਨਾਂ ਦੇ ਨਾਂ
ਓਏ ਇੱਕ ਸੌ ਅੜਤਾਲੀ kabooter ਰੁਪਈਏ ਦੇ ਗਏ।
ਇਹ ਗੱਲਾਂ ਪਿੱਛੇ ਆਏ ਜੇ ਰੌਲਾ ਪਾਈ ਜਾਂਦੇ ਹੋ, ਜੇ ਸਾਨੂੰ ਪਤਾ ਲੱਗ ਗਿਆ ਨਾ ਅਸੀਂ kabooter ਕਟਾਏ ਨਾਲ ਤਾਂ ਉਹੀ ਬੰਦਾ ਜਿਹੜਾ ਜਾਣ ਕੇ ਕਿਸੇ ਦਾ ਕਟਾਊਗਾ ਜਾਂ ਜਾਂ ਕੋਈ ਹੋਰ ਗੱਲਬਾਤ ਵਾਧੂ ਦਾ ਰੌਲਾ ਪਾਓ। ਹੁਣ ਕੋਈ ਰੌਲਾ ਨਾ ਪਾਓ। ਆਹ ਲਿਸਟ ਪਾਤੀ ਤੁਹਾਨੂੰ, ਡੇਢ ਸੌ kabooter ਐਂਟਰ ਆਪਣੇ ਕੋਲੇ ਆਹ ਪਾਤੀ ਸਾਨੂੰ ਦਿਹਾਈ ਦੀ, ਉਹ ਤਾਂ ਕੋਈ ਗੱਲ ਨਹੀਂ, ਪਤਾ ਲੱਗ ਜੂਗਾ ਜੇ ਤੁਹਾਨੂੰ ਪਤਾ ਲੱਗਿਆ ਦੱਸ ਦਿਓ ਚੰਗਾ।
ਬਈ ਐਵੇਂ ਨਾ ਡੰਡ ਖੜਾ ਕਰੋ।
ਆਹ ਪਾਤੀ
ਗੱਲ ਕਰਨੀ ਹੁੰਦੀ ਬਾਹਰ ਬਗਾਨੇ ਪਿੰਡ ਆ ਕੇ ਉਹ ਨਾ ਕਰਿਆ ਕਰੋ ਵੀ ਜਾਂ ਤੁਹਾਨੂੰ ਬੰਦੇ
ਰੌਲਾ ਨਹੀਂ ਪਾਉਣਾ, ਜਲੂਸ ਜਾਣਾ ਕੱਢਿਓ ਬਾਈ। ਅਸੀਂ ਵਧੀਆ ਬਾਜੀ ਕਰਾਉਣ ਵਾਸਤੇ ਇੰਨਾ ਉਹ ਕੀਤਾ ਗਾ, ਐ ਜਲੂਸ ਕੱਢਣ ਵਾਸਤੇ
ਤਾਰਿਆ ਤੂੰ
ਪਿੰਡਾਂ ਵਾਲੇ ਪਾਉਣਗੇ ਪੈਸੇ ਆ ਗਏ ਬਾਈ।
ਵਧੀਆ ਬਾਈ ਦਾ
ਆਪਦੇ ਪਿੰਡਾਂ ਦੀਆਂ ਬਾਜ਼ੀਆਂ ਦੀ ਕਿੰਨੀ ਕੁ ਲਿਸਟ ਪਾਉਣੀ
ਬਾਕੀ
ਵੀ ਕਿਹਦਾ ਗਲਤ kabooter ਕਟਾ ਦੂੰ, ਕਿਸੇ ਨਾਲ ਬਣਦੀ ਨਾ ਹੋਵੇ ਵੀ ਟੱਚ ਮਾਰ ਗਿਆ ਉੱਥੇ।
ਪਤਾ ਲੱਗ ਗਿਆ ਬਾਈ, ਇਹ ਕਦੇ ਵੀ ਨਹੀਂ kabooter ਐਂਟਰ ਕਰਦੇ।
ਪਰ ਇਹ ਨਾ ਹੋਵੇ ਕਿਤੇ ਬੈਰ ਵਿਰੋਧ ਚ ਕਿਸੇ ਦਾ ਗਲਤ kabooter ਕਟਾ ਠੀਕ ਆ, ਮੁੜ ਕੇ ਐਂਟਰ ਨਹੀਂ ਕਰਾਉਂਦੇ kabooter ਨਾ ਯਾਰ।
ਕਦੇ ਵੀ ਐਂਟਰ ਵੀ ਨਹੀਂ ਕਰਦੇ
ਅਸੀਂ ਗਰਮੀ ਗਰਮੀ ਪਾ ਦਿੰਦੇ ਆ ਥੱਲੇ, ਜਦੋਂ ਜਿੱਤ ਹਾਰ ਦਾ ਟਾਈਮ ਹੁੰਦਾ ਉਦੋਂ ਕਹਿੰਦੇ ਵੀ ਆ ਜਾ।
ਹਾਂ, ਉਹ ਤਾਂ ਬਈ
ਤਾੜ ਹੁੰਦੀ।
ਇਹਨੂੰ ਕਿਹਾ ਤਾਂ ਸੀਗਾ ਯਾਰ ਕਾਪੀ ਵਾਲਾ ਰੌਲਾ ਆ ਗਿਆ ਤਾਂ ਮੂਹਰੇ।
ਪਰਮਾਤਮਾ ਕਰੇ।
ਉਹ ਪਿਛਲੀ ਵਾਰੀ ਉਹ ਸੀ।
ਸਾਨੂੰ ਪਤਾ ਹੀ
ਮੈਂ ਤੈਨੂੰ ਦੱਸਿਆ।
ਆ ਜਾ।
ਅਮਨ ਉਲਕ ਦੇ ਨਾਮ ਤੇ ਬਾਈ।
ਵੀਡੀਓ ਬਣਾ ਲਈ ਸੀ। ਰੰਗ ਭਰਤਾ ਤੇਰੇ ਦਾ, ਹਰਾ ਢਿੱਡ, ਸੱਜੇ ਪਾਸੇ ਫੱਟੀ ਕਾਲੀ, ਖੱਬਾ ਟੂਸਾ ਮੋਟਾ ਕਾਲਾ। ਆਹ ਲਿਸਟ 'ਚ ਪਾਇਆ ਲਿਸਟ 'ਚ ਪਾਇਆ ਪਿਆ ਬਈ, ਫੇਰ ਹੀ ਡੇਢ ਸੌ kabooter ਹੈ, ਪਤਾ ਨਹੀਂ ਸੀ।
ਆ ਲਾਇਆ ਬਾਹਰ ਓਏ।
ਦਿਲਬਰ ਜੋਗਾ।
ਝਾਲਰ ਛੋਟੇ ਫੰਗਾਂ ਵਾਲੀ ਲਾਲ ਦਿਲਬਰ ਜੋਗਾ kabooter ਬਈ।
ਲਓ ਨਾ ਬਾਈ।
ਠੀਕ ਹੈ ਠੀਕ ਹੈ।
ਜੱਗ ਕਰ ਰਹੇ ਹਾਂ।
ਚੰਗਾ ਦੱਸ ਵੀ।
ਖੜ ਜਾ, ਮੇਰੇ ਜਲੂਸ ਨਿਕਲੀ ਜਾਂਦੇ ਇੱਕ ਪੀ ਜਾਂਦੇ ਹੱਥ ਦੀ।
ਇੰਨਾ ਮੱਥਾ ਕਿਉਂ ਮਾਰ
ਆ ਬੈਠੀ ਜਾਂਦਾ ਬਈ।
ਚੱਲ ਬਸ ਖੜਾ ਪਰਾਂ ਮੰਜਾ ਫੜਾ ਉਹਨੂੰ ਤਾਂ ਚੱਲਦੇ ਮੰਜਾ ਫੜਾ ਪੈ ਜਾਂਦੇ ਨੂੰ ਵੀ ਉੱਥੇ ਜਾਂਦੇ।
ਪੈ ਜੂ ਘੰਟਾ ਇੱਥੇ ਹੀ ਬਹਿ ਜਾ।
ਮੈਂ ਪੈਂਦਾ ਨਹੀਂ ਹਜੇ ਤਾਂ। ਆਹ ਉਤਰ ਹੈ।
ਸੱਜਾ ਟੂਸਾ ਲਾਲ,
ਬਹਿ ਗਿਆ।
ਰੱਲੇ ਉਹਦੇ ਨਹੀਂ।
ਖੱਬਾ ਖੱਬਾ ਟੂਸਾ ਥੋੜਾ ਜਿਹਾ ਕਾਲਾ।
ਬਹਿ ਗਿਆ ਬਈ।
ਹੂੰ ਗੁਰੀ ਨੱਤ ਬਾਈ kabutar ਬਹਿ ਗਿਆ ਗੁਰਦੁਆਰੇ ਤੇ ਬਹਿ ਕੇ ਉੱਡ ਗਿਆ ਗੁਰੀ ਨੱਤ।
ਬਹਿ ਗਿਆ।
ਮਿੱਠਾ ਹੀ ਰੰਗ ਇਹਦੇ।
ਹਾਂ ਆਉਂਦਾ ਬਈ, ਪੈਂਦਾ ਪੈਂਦਾ।
ਕੋਈ ਨਹੀਂ ਕੋਈ ਨਹੀਂ, ਸਾਡੀ ਨਿਗਾਹ ਹੀ ਆ ਬਈ।
ਆ ਜਾਂਦਾ।
ਕਾਲੀ ਪੂਛ ਸੱਜੇ ਚ ਲਾਲ ਫੱਟੀ।
ਬਹਿ ਗਿਆ।
ਹਾਂ
ਸੱਜੇ ਚ ਲਾਲ ਫੱਟੀ, ਕਾਲੀ ਪੂਛ।
ਲਾਲ ਫੱਟੀ ਕਾਲੀ ਪੂਛ ਸਾਰੀ ਉਹ ਬਹਿ ਗਿਆ। ਫੋਨ ਲਾ ਕੇ ਦੱਸਦਾ ਕਰੋ ਉਹਦੀ।
ਉਹ ਦੱਸੀ ਜਾਂਦਾ ਤੁਹਾਡੇ ਪਿੰਡ ਵਾਲਾ ਵਗ ਗਿਆ ਉੱਥੇ, ਤੁਹਾਡੇ ਪਿੰਡ ਵਾਲਾ ਦੱਸੀ ਜਾਂਦਾ। ਕਿਹੜਾ ਤਾਂ ਦੇਖੀ ਕਿਹੜੇ ਦਾ kabutar ਬਹਿ ਗਿਆ ਕਾਲੇ ਪੱਲੇ ਵਾਲਾ।
ਇੱਕ ਆ ਸੀਗਾ ਲਾਲ ਬਗਲਾ ਕਾਲੇ।
ਉਹ ਮਣੀ ਜਿਹੜੀਆਂ ਲਾਲ ਬਗਲਾਂ ਕਾਲੇ ਟੂਸੇ ਤੇ ਕਾਲੀ ਪੂਛ ਵਾਲਾ ਕਹਿਣਾ, ਇਹ ਢਿੱਡ ਤੇ ਤਾਂ ਨੀ ਫਿੱਕਾ ਰੰਗ ਲੱਗਿਆ ਲਾਲ ਫਿੱਕਾ ਰੰਗ ਤਾਂ ਨੀ ਲੱਗਿਆ ਤੇ ਮਾੜਾ ਮੋਟਾ ਦੱਸੀ ਬਈ ਯਾਰ ਮਣੀ ਪਾਣੀ ਰਿਕਾਰਡਿੰਗ ਯਾਰ। ਤੇਜਾ ਵੀਰੇ ਵਾਲਾ kabutar ਬਹਿ ਗਿਆ ਟੈਂਕੀ ਦੇ ਬਹਿ ਗਿਆ ਜੀ ਬਈ, ਰੰਗ ਜਮਾ ਠਾ ਕੇ ਕਲੀਅਰ ਕਰਕੇ ਆਇਆ। ਖੰਡ ਖੰਡ ਕਾ kabutar ਸੀ ਇਹ, ਟੈਂਕੀ ਤੋਂ ਠਾ ਕੇ ਰੰਗ ਕਲੀਅਰ ਕਰਕੇ ਕੱਟਿਆ ਬਈ ਤੇਜਾ ਵੀਰੇ ਵਾਲਾ, ਆਪਦਾ kabutar ਸੀ ਬਈ ਸਾਡਾ।
ਹੂੰ
ਉਹ ਹੈ ਬਈ ਜਿਹੜਾ ਉਹ ਮੁੰਡਾ ਵੀਰੇ ਨੂੰ ਪਾਉਂਦਾ ਹੁੰਦਾ ਆਡੀਓ।
ਤੇ ਬਈ ਪੂਰਾ ਲਾਲ ਸਾਤਾ ਕਾਲੀ ਬੈਠਾ।
ਐਮੀ ਕੈਨੇਡਾ kabutar ਬਹਿ ਗਿਆ ਜੀ ਸਾਤੇ ਬੈਠਾ ਵਾਲਾ ਐਮੀ ਕੈਨੇਡਾ। ਇੱਥੇ ਹੋਰ ਹੈ।
ਹੋਰ
ਖੱਬਾ ਟੂਸਾ ਕਾਲਾ, ਕਾਲਾ ਚੀਨਾ ਜਗਾ ਟੂਸਾ ਕਾਲਾ ਖੱਬਾ।
ਦੇਖੋ ਕਾਲਾ ਚੀਨਾ ਜਿਹਾ, ਖੱਬਾ ਟੂਸਾ ਕਾਲਾ।
kabutar ਬਹਿ ਗਿਆ ਜੀ ਸਾਤੇ ਬੈਠਾ ਵਾਲਾ ਐਮੀ ਕੈਨੇਡਾ।
ਪਿੰਡ ਚ ਬੰਦਾ ਕਾਲਾ ਚੀਨਾ ਵੀ ਨਹੀਂ ਕੋਈ ਹੈਗਾ, ਮੈਂ ਤਾਂ ਲਿਖਿਆ
ਉਹਨੇ ਨਾਲ ਲਿਖਿਆ
ਦੱਸ ਨਹੀਂ ਲਿਖਿਆ kabutar kabutar.
ਐਂ ਦੇਖ ਲਈ, ਇਹ ਜਿਹਾ kabutar ਦਾ ਰੰਗ ਮੇਰੇ ਨਾਲ ਵੀ ਮਿਲਦਾ।
ਨਹੀਂ ਹੈ।
ਉਹ ਨੰਬਰਦਾਰ ਦੀ ਗੱਲ ਪੱਕੀ ਆ ਬਾਈ, ਪਾਣੀ ਪੀ ਪੀ ਭੱਜੀ ਗਿਆ ਬਣ ਚੋਂ।
ਉਹ ਇੱਕ ਚ ਵੱਧ ਇੱਕ ਚ ਘੱਟ।
ਇੱਕ ਚ ਵੱਧ ਇੱਕ ਚ ਘੱਟ, ਸੱਜੇ ਚ ਵੱਧ ਖੱਬੇ ਚ ਘੱਟ ਹੈ ਮੇਰੇ ਵਾਲੇ ਦੇ।
ਇੱਥੇ ਬੈਠਾ ਕੋਠੀ ਤੇ ਉਹ ਤਾਂ।
ਭੈਣ ਦਾ ਯਾਰ।
ਕਿਹੜੀ ਕੋਠੀ ਤੇ ਆ ਤੁਹਾਡੇ ਬਾਹਰ ਕੇ ਕੋਠੀ
ਤਾਰ ਤਾਲੀ ਡਿੱਗੀ ਨਾ ਕਿਤੇ ਹਿਸਾਬ ਦੀ ਕਰਨੀ ਪਤਾ ਨਹੀਂ।
ਜਾਣਾ ਸਾਂ ਮੈਂ।
ਜਿਹੜੇ ਕਾਲੇ ਚੀਨੇ ਦੀ ਖੱਬਾ ਟੂਸਾ ਕਾਲਾ, ਇਹਦੇ ਬਈ ਹੋਰ ਰੰਗ ਹੈਗਾ ਕਿਤੇ?
ਇਹ ਹੋਇਆ ਕੀ ਹੈ ਤੈਨੂੰ ਬਾਈ?
ਐ ਮਾੜਾ ਕਲੀਅਰ ਕਰਕੇ ਰਿਕਾਰਡਿੰਗ ਪਾ, ਰੰਗ ਹੈਗਾ ਹੋਰ ਕਿਤੇ ਫਿੱਕਾ ਫੁੱਕਾ ਲੱਗਿਆ ਹੋਵੇ।
ਆ ਫਿਰਦੇ ਆ ਬਈ।
kabooter ਰੰਗ ਕਾਲੇ ਦਿਖਾਉਂਦਾ, ਦੂਸਰਾ ਕਾਲਾ ਕਾਲਾ ਰੰਗ ਜਸ ਤੋਂ ਭਰਾਇਆ ਮੈਂ।
ਢਿੱਡ ਦੂਸਰਾ ਹਰੇਕ ਹੀ ਜਿੱਤਾ ਦੂ। ਕਹਿੰਦਾ ਮੈਨੂੰ ਬਾਰਾਂ ਸੌ ਲਾਉਣਾ ਪਊ, ਮੈਨੂੰ ਫੜਾਉਣਾ ਪਊ।
ਉਹਨੇ ਕਿਹੜੇ kabooter ਤੇ ਲਾਦੇ ਹੈ ਲਾ ਤੇ ਉਹਨੇ ਕਿਹੜੇ kabooter ਤੇ?
ਲੱਖੀ ਕੇ ਬੁਲਾਈ ਹਲ ਤੇ
ਦੋ ਛੱਡਣਾ।
ਖੱਬੇ ਦੂਸਰੇ ਕਾਲੇ ਵਾਲਾ ਕੋਈ
ਕੱਟਾ ਹੋਇਆ kabooter ਹੈ ਝਾੜੂ।
ਆਪਣੇ ਜਿਹੜੇ ਇੱਥੇ ਭਾਂਡੇ
ਆ ਚੀਨੇ ਦਾ ਕਲੀਅਰ ਕਰ ਦਿਓ ਬਸ ਕੱਲੇ ਦਾ।
ਹੈ ਨਹੀਂ ਇਹ।
ਚੀਨਾ ਬਾਈ ਉਹ ਹੈ, ਉਹ ਤਾਂ ਉਹ ਹੈ ਕਾਂਤ ਤੇ ਢਿੱਡ।
ਇੱਧਰ ਹੋਣਾ ਪਾਣੀ ਚੱਕ ਦੇ ਬਹਿ ਜਾਣਾ ਇੱਧਰ ਜਾ ਪਾਣੀ।
ਗਰੁੱਪ ਚ ਪਾਉਂਦਾ ਡੇਢ ਸੌ kabooter ਉੱਡਿਆ ਸੀ ਬਈ।
ਹੈਲੋ।
ਆ ਫਿਰਦਾ।
ਹਾਂ ਬਈ।
ਹੋਰ
kabooter ਬਹਿ ਗਿਆ ਹਰੇ ਟੂਸੇ ਵਾਲਾ ਕੱਲੇ ਵਾਲਾ। ਉਹ ਮਣੀ ਯਾਰ, ਉਹਦੀ ਵੀ ਦੁਬਾਰੇ ਰਿਕਾਰਡਿੰਗ ਪਾ kabooter ਦੀ। ਰੰਗ ਤੁਹਾਨੂੰ ਕਲੀਅਰ ਆ, ਲਖੀਰ ਆ ਕਿ ਗੋਲ ਮੋਢਾ ਸੀ, ਕਲੀਅਰ ਕਰਕੇ ਰਿਕਾਰਡਿੰਗ ਪਾ ਬਈ ਯਾਰ। ਕਬੂਤਰੀ ਵੀ ਆ ਰਿਹਾ ਉਹ ਜਿਹੜਾ ਤੂੰ ਕਹੀ।
ਉੱਪਰੀ ਤੋਂ ਸਾਪਾਂ ਵਾਲਾ ਬੋਲੇ।
ਹਾਂ, ਨਾਲੇ ਪਾਗਲ ਖੱਬੀ ਸੱਜੀ ਦੱਸੀ ਕਿਹੜੀ ਆ ਕਲੀਅਰ ਕਰਕੇ।
ਕਿੱਥੇ ਖੜਾ ਹੈ ਸੁਪਰੀਤ?
ਉਹ ਤਾਂ ਇੱਥੇ ਹੀ ਬੈਠਾ।
ਝਾੜੂ ਅੱਡੋ ਅੱਡੀ ਪਾਗਲ ਡੰਡਾ ਨਾ।
ਕਾਲੀ ਬਗਲ ਕਾਲਾ ਡੰਡਾ ਹੁਆ, ਸਿੱਧਾ ਖੱਬਾ ਦੱਸ ਦੇ।
ਸੱਜਾ ਖੱਬਾ ਦੱਸ ਦੇ ਕਿਹੜੇ ਚ ਡੰਡਾ ਕਿਹੜੇ ਚ ਬਾਗਲ ਹੈ। ਪਾਈ ਕਰਾਂ ਰਿਕਾਰਡਿੰਗ ਦਾ ਉਹਦਾ।
ਕਾਲਾ ਹੀ ਆਇਆ ਪੁੱਛ।
ਕਾਲਾ ਕਬੂਤਰੀ ਉਹ ਵੀ ਇੱਕੋ ਹੈ।
ਆਪਣਾ ਜਿਹੜਾ ਆਪਣਾ ਲੱਗਣਾ ਤੋਂ
ਕੱਟਦਾ ਝਾੜੂ ਮੇਰੀ ਖੱਬੀ ਬਾਗਲ ਤਾਂ ਕਾਲੀ ਹੈ, ਸੱਜੇ ਡੰਡਾ ਕਾਲਾ ਹੈ। ਹਰਾ ਰੰਗ ਨਹੀਂ ਹੈਗਾ ਉਸਤਾਦ ਇਹਦੇ, ਨੂੰ ਲੱਗਦਾ ਹਰਾ ਹੀ ਹੈ ਇਹਦੇ। ਕਬੂਤਰ ਹੈ। ਹੁਣ ਅਸੀਂ ਕੱਟਣਾ ਕਿਹੜਾ ਕੱਟੀਆਂ ਸੀ ਵੀ ਟੌਰੀ ਵਾਲਾ ਕੱਟੀਏ, ਕਾਲੀ ਵਾਲਾ ਕਿ ਜਵਾਂਦਰੂ ਪੂਛ ਵਾਲਾ ਕੱਟੀਏ? ਐਂ ਕਲੀਅਰ ਕਰ ਦੇ ਉਸਤਾਦ ਮਾੜਾ ਜਿਹਾ। ਦੱਸ ਲੈ ਮਣੀ ਮੜੇਰ ਭੈਣ ਦੀ ਬੁੱਧੀ ਗਰਮੀ ਸੱਤੇ ਵਾਲਾ ਬਈ ਕਬੂਤਰ ਪਿਆ ਗਰਮੀ ਸੱਤੇ ਵਾਲਾ।
ਕਹਿੰਦਾ ਯਾਰ ਮੇਰਾ kabooter ਪੰਦਰਾਂ ਬਾਅਦ ਵਾਧੂ ਹੈ।
ਹਾਂ ਜਾਂ ਵੀਰ ਤੇ ਤਾਰ ਤਾਰ ਟਾਈਮ ਆ ਸਤਾਈ ਟੌਰਚ ਹੈ। ਮੈਂ ਮਿੱਤਰੋ ਤੀਰੇ ਨੇ ਨਾਮ ਲਿਆ।
ਫੇਰ ਲਾ ਓਏ।
ਆ ਇੱਥੇ ਬੈਠੇਗਾ।
ਉਹ ਵਜੇ ਉਹ ਵਜੇ ਘੰਟਾ ਆ ਤੇ ਕੱਟਿਆ ਹੋਇਆ ਕੱਟਿਆ ਕੱਟਿਆ ਕੱਟਿਆ।
ਕੋ ਬਹਿ ਗਿਆ।
ਰੌਲਾ ਪਾਵਾਂਗੇ, ਹੋਰ ਕੀ ਕਰਾਂ? ਆਏ ਨਾ ਕਰੀ ਚੱਲ ਫਿਰ ਤੂੰ।
ਇਹਦਾ ਚੁੱਦ ਗਈ ਹੈ ਬਈ।
ਇਹ ਸਿਰ ਦੁਖਦਾ।
ਇਹਦਾ ਨਹੀਂ ਮੁੜ ਕੇ ਪੈਰ ਲਾਉਂਦਾ ਕਿੰਨੇ ਦਿਨ ਹਨਾ।
ਇਹਨਾਂ ਦੀ ਵੀ ਉੱਥੋਂ।
ਹਾਂ।
ਬਹਿਣੀ ਵਾਲਿਆਂ ਦੀ।
ਆ ਸਾਤਾ ਘੰਡ ਡੰਡਾ।
ਆ ਫੜਦੀ ਰੇ ਟਾਈਮ ਲਾਇਆ।
ਖੜ ਜਾ ਵੀ ਮੈਂ ਪੜਨਾ।
ਵਾਰ ਨਾ ਦੇ ਬਣ
ਉਧਰ ਗਈ ਉਹ ਕੰਡ ਟੋਰੀ ਖੱਟੇ ਲਾਲ
ਕੀ ਆਂਦਾ ਸੀ।
ਕਿਹਦੀ ਆਈ ਤੱਕ ਗੱਡੀ ਦੇ ਕਾਲਰ ਦੇ।
ਬਣਾ ਲਈ ਕਰਨਾ
ਜੋਤ ਬਣਾ ਲਈ ਆ, ਸਹੀ ਕਰੀ ਕਿ
ਓਏ ਆਹ ਆਹ kabooter ਸੋਹਣੀ ਫੇਰ ਕੱਟਾਂ ਖੰਡ ਰਹੇ ਯਾਰ, ਖੰਡਾ ਕਟਾਈ ਨਾਲ ਦੀ ਨਾਲ।
ਲੈ ਮਿੱਤਰੋ,
ਓ ਯਾਰ ਸੁਣ ਲਾ ਨਾ ਖੰਡ ਯਾਰ,
ਹਾਂ ਕਿੰਨੇ ਪੰਜ ਛੇ ਬਾਈ ਛੱਪੜ ਚੋਂ ਲਿਆਏ ਨੇ ਚੱਕ ਕੇ, ਉਹ ਦੇਖੋ।
ਖੰਡ ਬਾਲੇ ਪੁੱਠੇ ਸਿਆਪੇ ਕਰਦੇ ਸੌ ਲੱਗੇ ਟਾਈਮ ਦਾ।
ਹੁਣ ਬਈ ਟਾਈਮ ਵਾਲੇ ਆਵਾਂਗੇ ਟਾਈਮ ਨਾ ਕਰ ਤੂੰ ਆਪੇ ਦੇਖੂ ਇੱਕ ਸਹੀ ਆ ਵੀਰ ਦਾ ਸਹੀ ਕਰ ਲਾ ਉਹ ਆਪੀ ਲੈ ਚੱਕ
ਕੋਈ ਮਾਰਿਆ
ਗਾ ਮਾਈ ਬਾਈ ਸਿੱਧਾ ਇੱਕ ਨੰਬਰ ਲਿਖ ਦੇ ਵਿੱਚ ਵਕੀਲ ਨਾ ਨਾ ਇੱਕ ਲਿਖ ਦਿਆ ਕਰਨਾ ਵੀ ਇੱਕ ਪਾਸ ਹੋ ਗਿਆ ਦੂਆ ਕਰੂਗਾ, ਇਹ ਕਿਹੜਾ ਕੋਈ ਟਾਈਮ ਵਕੀਲ।
ਮੈਂ ਤਾਂ ਨਿਸ਼ਾਨੀ ਲਾਈ ਜਾਂਦਾ।
ਹਾਂ ਇੱਕ ਲਿਖ ਦੇ, ਇੱਕ ਕਰਾ ਦੇ ਪਿੱਛੇ ਲੱਗਾ।
ਰਾਜਾ
ਹਾਂ ਬਸ ਹੋਰ ਦੇਖ।
ਸੱਤੂ ਵਾਲੀ ਭਾਈ ਆ ਸੱਤੂ ਭਈਆ ਫੜਾਈ
ਹਾਂ ਦੇਖ
ਦਿਖਾ ਦੇ ਫਿਰ। ਉਹ ਬਿੱਟੂ ਬਣਾਈ, ਉਹ ਬਣਾਈ ਬਈ ਦਾ ਬਹਿ ਗਈ ਉਹ ਤਾਂ ਬਿੱਟੂ ਬਣਾਈ ਵਾਲੀ ਤਾਂ ਉੱਠੀ ਗਈ, ਟਾਈਮ ਤਾਂ ਲੱਗ ਰਹੀ ਹੈ, ਬਹਿ ਗਈ ਉਹ। ਪਤਾ ਨਹੀਂ ਤੇਰੇ ਕੌਣ ਪਾਈ ਵੀ ਥੋੜਾ ਜਿਹਾ ਬਿੱਟੂ ਅਦੀ ਵਾਲਾ ਵੀ ਸਹੀ ਕਰਤਾ, ਪੱਟ ਤਾਂ ਬਣਾ ਦੇ ਸਹੀ ਆ।
ਲੈ ਮਿੱਤਰੋ, ਤਾੜ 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 ਡਿੱਗੀ ਜਾਂਦੇ ਨੇ ਉਸਤਾਦ। ਘੱਟੋ ਘੱਟ ਐਸੇ ਪੰਦਰਾਂ ਮਿੰਟਾਂ 'ਚ ਘੱਟੋ ਘੱਟ ਪੈਂਤੀ kabooter ਆਰਾਮ ਨਾਲ ਗਏ ਤੇ ਛੱਪੜ 'ਚ ਵੀ ਬਹੁਤ ਬੜੇ ਨੇ ਬਾਈ।
ਕਾਲਾਂ ਵਾਲੇ ਗੁਰੂ ਘਰ ਕਨੀ ਬੈਠੀ ਆ ਬਾਈ ਇਹ। ਆ ਉੱਡਿਆ ਹੀ ਬਾਈ
ਤੇ ਬਸ ਆਹ ਰਹਿ ਗਏ ਜਿਹੜੇ ਪੰਦਰਾਂ ਵੀਹ ਰਹਿ ਗਏ। ਠੀਕ ਆ।
ਹਰੇ ਸਾਤੇ ਛੋਟੀਆਂ ਲਾਲ ਇਹਨੂੰ ਕਹਿੰਦੇ ਬਹਿ ਗਿਆ ਲਾਲ ਬਾਗਲ ਵਾਲਾ ਚੀਨਾ
ਆ ਬੈਠਾ ਆ ਸ਼ੈੱਡ ਤੇ ਇੱਕ ਹੋਰ ਬਹਿ ਗਿਆ ਅੱਗੇ, ਉਹ ਕਿਹੜਾ ਹੈ?
ਬਿੱਟੂ ਦਾ ਛੋਟਿਆਂ ਦਾ, ਉਹ ਗੁਰਦੁਆਰੇ ਦੇ ਪਰਲੇ ਪਾਸੇ ਬੈਠਾ
ਹਾਂ ਬੈਠਿਆ ਬਈ, ਕਿੰਨੇ ਵਜਦੇ ਨੇ ਦੇਖੋ। ਲੈ ਥੋੜਾ ਡਿੱਗੀ ਜਾਂਦੇ ਨੇ।
ਲੋ ਪਿਆ
ਆ ਫੜਾ ਯਾਰ ਤੇ ਕਰੋ ਪਿੰਜਰੇ 'ਚ ਇਕੱਠੇ ਇਹਨਾਂ ਨੂੰ ਸਾਰੇ।
ਹਾਂ ਫੜਿਆ ਬਈ ਅੱਖਾਂ ਗਾਈਟੀਆਂ ਅੱਖਾਂ ਦਾ ਕਰੀ ਦੀ ਇਧਰ ਨੂੰ।
ਲੈ ਹਾਂ ਮੰਗਿਆ ਠੀਕ ਹੈ।
ਕਾਲਾ ਕਾਲ ਪੋਟ ਕਾਲੇ
ਬਾਈ ਬੋਲ ਬਾਹਲਾ ਸੁਣ ਲੈਂਦੇ।
ਲਖਵਿੰਦਰ ਪੱਤਾ
ਉਹ ਮੁੰਡੇ ਵਾਲਾ ਬਹਿ
ਕਿਹੜਾ?
ਲਖਵਿੰਦਰ ਬਾਈ ਪੁੱਤਰ ਹਰੇ ਮੋਢੇ ਨਾਲ ਟੋਰੀਆ ਲਖਵਿੰਦਰ ਪੱਤਾ ਕਿਆ ਉੱਠ ਬਾਈ
ਮੋਟਾ ਮੋਟਾ ਰੰਗ ਜਿਹਾ ਸੀ ਇਹਦੇ ਮੋਟਾ ਬਾਈ।
ਹੂੰ
ਚੁੱਪ ਚੁੱਪ ਬਾਈ,
ਬਾਈ ਨਹੀਂ ਖਾਲਸਾ ਤੂੰ
ਫੜੀ ਯਾਰ।
ਚੁੱਪ ਚੁੱਪ ਯਾਰ, ਰਿਕਾਰਡਿੰਗਾਂ ਸੁਣ ਲੈਂਦੇ।
ਯਾਰ ਜਾਈ ਦੇ ਦੇਣਾ ਚੱਲ ਨਹੀਂ ਕਰਦੀ ਨਹੀਂ।
ਓਏ ਆ।
ਚੱਲ ਫਿਰ ਚੱਲ ਫਿਰ।
ਠੰਡਾ ਕੱਟ ਲਾਲ ਲਾਲ ਟੂਸਾ ਤੇ ਹਰੀ ਪੂਛ ਬਾਟੂ
ਹਾਂ, ਹਰੀ ਪੂਜਾ। ਹਾਂ, ਖਪਟੂ ਸਹੀ ਹੈ।
ਇਹ ਸੇਬ ਕੋਲਾ ਕਟਾ ਉਤਰ ਇਹਦੇ ਡਰਦੇ ਬੈਠਾ ਉੱਡ ਗਿਆ ਰੇ ਆਇਆ ਉਤਰੇ ਆ ਬੈਠਾ
ਬਸ ਠੀਕ ਹੈ। ਆ ਗਿਆ ਉਰੇ ਗਿਆ। ਚਾਰ ਪੰਜ ਬੈਠੇ ਆ ਬੈਠੇ ਨੇ।
ਬਾਗਰ ਵਾਲਾ ਆਹਾ ਬਾਗਰ ਉਸੇ ਵਾਲਾ।
ਦੋ ਨੇ ਇਹ।
ਹੈਲੋ।
ਚਿੱਟੀਆਂ ਦੋ ਆ ਗਏ। ਦਾ ਟਾਈਮ ਨਹੀਂ ਹੁੰਦਾ।
ਬਾਈ ਯਾਰ ਬਚ ਪਗਾ ਹਲੋ ਖੁਸ਼ੀ ਗੁਰਜਾਰੀ ਖਾਨ ਸਿੰਘੋ ਮੇਵਾ ਸਿੰਘੋ ਭੈਣ ਆ ਗਿਆ ਬਾਈ, ਸਹੀ ਹੋ ਗਿਆ ਸੀ ਵੀ ਹੁਣ ਸਹੀ ਹੋਇਆ ਬਾਈ, ਸਰਬ ਬਠਿੰਡਾ ਸਹੀ ਹੋਇਆ, ਬਣਾਈ ਸਹੀ ਹੋਇਆ, ਹਰੀ ਬੌਤਾ ਸਹੀ ਹੋਇਆ, ਨਿੱਕਾ ਸੱਦਾ ਸਿੰਘ ਵਾਲਾ ਸਹੀ ਹੋਇਆ, ਅੰਗਰੇਜ਼ ਮੋੜ ਸਹੀ ਹੋ ਗਿਆ, ਸੱਤੂ ਮੋੜ ਸਹੀ ਹੋ ਗਿਆ, ਗੈਰੀ ਉੱਡ ਸਹੀ ਹੋਇਆ ਸੀ, ਇਹ ਬਹਿ ਗਿਆ ਬਾਈ, ਕੇਵਲ ਨੰਗਲ ਸਹੀ ਹੋ ਗਿਆ। ਬਾਕੀ ਕਬੂਤਰਾਂ ਦਾ ਬਾਈ ਟਾਈਮ ਹੋ ਗਿਆ ਪੂਰਾ, ਕੱਟੇ ਗਏ ਸਾਰੇ ਟਾਈਮ ਵਾਲੇ ਕਬੂਤਰ।
ਸਾਂਝੀ ਲਿਖ ਦਿਓ।
ਲੈ
ਕਟੇ ਗਏ।
ਆ ਵੀ ਨਾ ਜਾਉ
ਆ ਗਿਆ ਫੇਰ ਪਾਣੀ ਦੇ ਤੇ ਪਾਣੀ ਨਹੀਂ ਪਾਈ ਜਾਂਦਾ ਸੀ।
ਇਹ ਬਹੁਤ ਹੈ।
ਆ ਬਈ ਯਾਰ।
ਸਾਰੀ ਹੋ ਯਾਰ ਮੈਂ
ਹੈਰੀ ਹਾਂ
ਗੁਰਦੀਪ ਭਾਈ, ਗੁਰਦੀਪ ਦੀ ਖੱਬੀ
ਧੰਨਵਾਦ ਜੀ ਦੇ
ਤੇਰੇ ਕੰਜਰ ਦਾ
ਦੰਤਰੋਂ ਉੱਤੇ ਗਏ ਥੋੜੇ ਜਿਹੇ ਆ
ਮਾਰਕਿਆਂ ਦੀ ਖੱਬੀ ਕਰੀ
ਕੀ ਨਾ ਤੇ ਮੈਂ
ਆਉਂਦੇ
ਹੈ।
ਆ ਦੇਖ ਲੈ ਕੰਨ ਤੇ ਹੋਏ
ਹੁਣ ਤੂੰ ਡਿੱਕੀ ਤੇ ਕੱਟੀ ਆ ਹੋ ਗਿਆ ਕਮਰੇ ਹੁਣ
ਬਹੁਤ ਬਹੁਤ ਧੰਨਵਾਦ।
ਲੱਗ ਜੇ ਹਾਲਾਤ।
ਅਬਾ ਕਿਸ ਮੁੱਤੇ
ਜੈਸੇ ਤੂੰ ਠੀਕ ਹੈ ਦੀ ਭਾਈ ਲੱਪੜੀ ਤੇ ਵੀ ਵਾਲੀ ਆਦੀ ਆ।
ਉਹਦਾ।
ਹੈ।
ਪਰਮਿੰਦਰ ਟਾਲੀਆਂ ਦਾ ਕਰਦੇ ਕਹਦੇ ਹੁਣ ਚੈੱਕ ਕਰਾਇਆ।
ਹਾਂ ਬਾਈ, ਪਰਵਿੰਦਰ ਟਾਲੀਆਂ ਦੀ ਰਿਕਾਰਡਿੰਗ ਦਾ ਪਾ ਦੇ। ਪਰਵਿੰਦਰ ਟਾਲੀਆਂ ਬਾਈ kabooter ਸਹੀ ਹੋ ਗਿਆ ਪਰਵਿੰਦਰ ਟਾਲੀਆਂ।
ਹੁਣੀ ਦਿਖਾਇਆ ਕਿਹੜਾ ਟਾਈਮ ਬੈਠ ਗਿਆ, ਉਸ ਤੋਂ ਬਾਅਦ ਬੈਠੇ ਤੋਂ ਬਾਅਦ ਦੇਖੂ ਤਾਂ ਹੈਗੀ।
ਦੇਖਣ
ਬੈਠੇ ਤਾਂ ਬਾਹਰ ਹੀ ਦਿਖਾ।
ਪਰਮਿੰਦਰ ਟਾਲੀਆਂ ਦੋ kabooter ਬਾਈ
ਛੋਟੀ ਕਬੂਤਰੀ ਦੇਖਣੀ ਪਹਿਲਾਂ
ਹਾਂ, ਬਹਿ ਗਿਆ।
ਸਹੀ ਹੋਏ ਨੇ,
ਵੀ ਦੇਖਾਂਗੇ ਫਿਰ ਐ
ਕੀ ਆ ਖੁਸ਼ੀ ਬੁਰਜ ਸਹੀ ਹੋ ਗਿਆ ਇੱਕ, ਜਾਦੀ ਮਾਨਸਾ ਬਹਿ ਗਿਆ
ਹਾਂ, ਵਾ ਦੇਖ ਖੁਸ਼ੀ ਵਰਤ ਹੋਇਆ। ਦੇਖ ਬਾਈ ਓਏ,
ਤਿੰਨ ਹੋ ਗਏ। ਪਰਮਿੰਦਰ ਵਾਲਾ ਫੇਰ ਭੁੱਲ ਜਾਂਦੇ ਆ ਇਹ ਪਰਮਿੰਦਰ।
ਇੱਕ, ਆਹ ਹੋ ਗਿਆ ਇਹਨਾਂ ਦਾ ਬੁਰਜ ਵਾਲਿਆਂ ਦਾ
ਕਾਇ ਹੋ ਗਏ ਤੇ ਖੜ ਜਾ, ਬੁਰਜਾਂ ਵਾਲਾ ਕੋਲੇ ਆਵੇ ਨਿਗਾਹ ਰੱਖੀ
ਹੁਣ ਮਾਰ ਚੰਗੀ ਲਾਣੇਗਾ।
ਬਾਹਰ ਰਿਕਾਰਡਿੰਗ। ਜਾਦੀ ਮਾਨਸਾ ਬਹਿ ਗਿਆ,
ਬਾਈ। ਜਾਤੀ ਮਾਨਸਾ ਬਹਿ ਗਿਆ ਪਰਵਿੰਦਰ ਟਾਲੀਆਂ ਤੇ ਖੁਸ਼ੀ ਬੁਰਜ
ਖੁਸ਼ੀ ਬੁਰਜ ਸਹੀ
ਆ ਦੇਖ
ਦੋ
ਹੋ ਜਾਂਦਾ ਹੁਣ ਦੇਖ ਲੈ, ਹੋ ਜਾਂਦਾ।
ਸਹੀ ਹੈ, ਸਹੀ
ਇੰਗਲੈਂਡ ਵਾਲੀ ਓਏ ਖੰਡ
ਓਏ ਇੰਗਲੈਂਡ ਦਾ ਇੱਕ ਹੀ ਰਿਹਾ।
ਹਾਂ
ਚੱਲ
ਇਹ ਯਾਰ ਰੰਗੇ ਦੇ ਹਰੇ ਦੂਜੇ ਲਾਲ
ਹੁਣ ਦਿਖਾ ਦੇ ਬਾਈ। ਕੋਈ
ਹਾਂ ਚੜ ਜਾਣੀਆਂ, ਨਹੀਂ ਚੜਨ ਦਿੰਦੇ ਕਦੇ। ਲੈ ਹੁਣ ਬਾਈ ਤੂੰ ਫੜ ਕੇ ਇੱਥੇ ਇਹਦੇ ਧਿਆਨ ਹੀ ਰੱਖੇ, ਉੱਚੀ ਫੇਰ ਜਾਊ।
ਕੋਈ ਚੱਕਰ ਨਹੀਂ ਹੁਣ
ਸਹੀ ਆ ਇਹ ਫੇਰ ਬਣਾ
ਮੈਂ ਤਾਂ ਨਿਗਾਹ
ਖੁਸ਼ੀ ਇੰਗਲੈਂਡ ਜਾਦੀ ਮਾਨਸਾ ਇੰਗਲੈਂਡ ਸਹੀ ਹੈ।
ਲਈ। ਜਾਦੀ ਮਾਨਸਾ ਨੰਬਰਾਂ ਚੋਂ ਬਾਹਰ ਪੂਛਾ ਰਨ ਦਿੱਤੇ ਵਾਲਾ ਟਾਈਮ।
ਪੂਛਾ ਰੰਗ ਵਾਲਾ ਬਾਈ ਇੱਕ ਛੱਤੀ ਤੋਂ ਟਾਈਮ ਹੈ ਟੁੱਟੋ ਦਾ ਪੂਛਾ ਰੰਗ ਵਾਲਾ
ਚਲੋ ਪੰਜ ਮਿੰਟ ਉੱਤੋਂ ਕਰੀ
ਲੈ ਮਿੱਤਰੋ, ਤਿੰਨ ਕਬੂਤਰੀ ਸਹੀ ਹੋਏ ਨੇ ਪਰਮਿੰਦਰ ਟਾਲੀਆਂ।
ਦੋ
ਤੋਰ ਗਏ
ਓਏ, ਹੁਣ ਇੱਧਰ ਹੋ ਜਾ।
ਬਾਈ, ਬਾਕੀ ਦਾ ਲਾ ਦੇ।
ਇਹ ਸਹੀ ਆ,
ਹਾਂ
ਪਰਵਿੰਦਰ ਟਾਲੀਆਂ ਸਹੀ ਆ, ਖੁਸ਼ੀ ਸਹੀ ਆ, ਜੱਟੂ ਸਹੀ ਆ,
ਖੁਸ਼ੀ ਬੁਰਜ ਜੱਸੂ ਇੰਗਲੈਂਡ ਸਹੀ ਆ।
ਹਾਂ
ਹਾਂ ਸਹੀ ਆ।
ਤਿੰਨ ਸਹੀ ਆ।
ਹੁਣ ਨਿਗਾਹ ਰੱਖ ਮਾਰੀ, ਆ ਨਹੀਂ ਜਾਂਦਾ। ਆਹੀ ਹੈ, ਆਹੀ ਆ, ਆ ਗਿਆ ਹੁਣ ਤਾਂ ਜੰਮੀ ਆ ਗਿਆ।
ਹਾਂ ਤਿੰਨ ਸਹੀ ਆ। ਆ ਗਿਆ ਬਾਈ, ਹੋ ਗਿਆ ਹੋ ਗਿਆ। ਤੂੰ ਮੈਨੂੰ ਐ ਦੱਸ, ਜਿਹੜਾ ਦਾ ਪਹਿਲਾਂ ਲਾਈ ਕਿੰਨੇ ਤੋਂ ਲਾਇਆ?
ਕਿਰਪਾ ਵਾਹਿਗੁਰੂ।
ਬੱਬੂ ਜ਼ਿਆਦਾ ਰਹਿ ਗਿਆ ਤੋਂ ਲਾ ਸੀ
ਪੱਚੀ ਤੋਂ ਲਾਇਆ ਇਹਨਾਂ ਦੇ।
ਹਜੇ ਤਾਂ ਲਾਲ ਬਾਰ ਕਰਦਾ
ਉਦੋਂ ਪਹਿਲਾਂ
ਨਾ ਸਹੀ ਪੱਧਰ ਫਿਰਦਾ ਜਮਾ ਹਜੇ ਤਾਂ।
ਇੱਕ
ਡਾਊਨ ਮਾਰਿਆ
ਜਿਹੜਾ ਹੋ
ਆ ਕਰੀ ਮਾੜਾ ਖੰਡ
ਇਹ ਤੋਂ ਬਾਅਦ ਖੁਸ਼ੀ ਵਰਜੀ ਬਹਿ ਗਿਆ।
ਖੁਸ਼ੀ ਬੁਰਜਾਈ ਦੂਜੇ ਨੰਬਰ ਤੇ ਪੈ ਗਿਆ ਤੇ ਪਰਵਿੰਦਰ
ਬਹਿ ਗਿਆ।
ਹੈਲੋ ਫਿਰ
ਟਾਲੀਆਂ ਲੱਗਦਾ ਬਾਈ ਪਰਵਿੰਦਰ ਟਾਲੀਆਂ।
ਹਾਂ
ਆ ਜਾਂਦਾ ਮੂਹਰੇ ਉੱਤੇ।
ਪੌਰੀ ਪੂਛ
ਲੈ ਬਾਈ ਪਰਮਿੰਦਰ ਕੱਲਾ ਫਿਰਦਾ, ਬਾਕੀ ਦੇਖਦੇ ਅੱਗੇ ਦੱਸਦੇ ਆ ਤੁਹਾਨੂੰ ਸਾਰਾ।
ਇਹਨਾਂ ਦਾ ਪਰ ਇਹਨਾਂ ਦਾ ਤੂੰ ਦੱਸੂ ਇੰਗਲੈਂਡ ਵਾਲਾ।
ਮੁੰਡੇ ਲਿਆ।
ਦੁਬਾਰਾ ਬੋਲਦੇ।
ਉਹ ਇੱਕ ਚਾਲੀ ਤੇ, ਇੱਕ ਚਾਲੀ ਤੇ, ਇੱਕ ਚਾਲੀ ਤੇ ਨਾ ਆ ਕੱਲਾ।
ਹਾਂ ਆਪਣੇ ਵਾਲਾ। ਹਾਂ ਹਾਂਜੀ ਲੈ ਮਿੱਤਰੋ, ਪਹਿਲਾ ਨੰਬਰ ਬਣਾਇਆ ਬਾਈ ਆਪਣੇ kabooter ਨੇ, ਬਾਈ ਆਪਣਾ ਪਰਮਿੰਦਰ ਟਾਲੀਆਂ। ਆਹ kabooter ਨੇ ਆਪਣੇ ਨੇ ਪਹਿਲਾ ਟਾਈਮ ਬਣਾਇਆ ਬਾਈ, ਪਹਿਲੇ ਨੰਬਰ ਤੇ ਆਇਆ। ਤੇ ਹਾਲ ਦੇਖ ਲਓ ਇਹਦਾ ਬਾਈ, ਦੋ ਵੱਜ ਕੇ ਤੇ ਸਹੀ ਦੋ ਵਜੇ ਬਾਈ ਨਿਬੜ ਗਈ ਸੀ ਬਾਈ। ਡੇਢ ਸੌ kabooter ਸੀ ਤੇ ਸਿਰਾ ਲਾਤਾ ਬਾਈ।
ਉਹ ਦੇ ਤਾਂ ਮੈਂ ਉਹ ਦੇਖ ਪਹਿਲੇ ਹੀ ਚੱਲੀ ਜਾਂਦਾ ਫੋਟੋ ਕਿਹੜੀ ਕਰਦਾ ਵੀਡੀਓ ਬਣੀ ਜਾਣ ਦੀ।
ਆ ਪਹਿਲਾ ਨੰਬਰ ਬਾਈ ਪਰਵਿੰਦਰ ਟਾਲੀਆਂ ਫਰਿੱਜ ਤੇ ਅੱਠ ਸੌ ਦੀ ਜਿੱਤ ਆ ਆਪਣੇ ਪਹਿਲੇ ਨੰਬਰ ਵਾਲੇ ਨੂੰ ਦਿੱਤੀ ਆ ਬਾਈ। ਆ ਲਓ।
ਅੱਧਾ ਘੰਟਾ ਪੈਂਤੀ ਮਿੰਟ ਬਾਅਦ ਉੱਡਿਆ ਬਾਈ kabooter ਜੀ ਨਾ ਮਾਨਸਾ ਦਾ।
ਮਰ ਗਿਆ ਬਾਈ kabooter, ਉੱਡ ਕੇ ਉੱਡ ਕੇ ਮਰ ਗਿਆ ਬਾਈ kabooter.
ਬਾਕੀ
ਚਾਲੀ ਪੰਤਾਲੀ ਮਿੰਟ ਬਾਅਦ ਉੱਡਿਆ ਸਾਰਾ।
ਠੀਕ ਲੱਗਿਆ ਵਧੀਆ?
ਬਾਈ ਬਾਜੀ ਬਹੁਤ ਵਧੀਆ ਹੋਈ ਹੈ, ਕੋਈ ਕਿਸੇ ਦਾ ਰੌਲਾ ਨਹੀਂ, ਖਾਣ ਪੀਣ ਦਾ ਸਾਰਾ ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਸੀ। ਕੋਈ ਐ ਨਹੀਂ ਹੈਗਾ ਵੀ ਆਪਾਂ ਜਿੱਤੇ ਆ, ਆਪਾਂ ਸਹੀ ਗੱਲ ਦੱਸਦੇ ਆ, ਵਧੀਆ ਬਾਜੀ ਹੋਈ ਹੈ। ਜੋ ਬਾਈਆਂ ਨੇ ਪੋਸਟਰ ਤੇ ਲਿਖਿਆ ਉਹਦੇ ਹਿਸਾਬ ਨਾਲ ਸਾਰਾ ਕੁਝ ਸਹੀ ਆ।
ਠੀਕ ਹੈ।
ਖੁਸ਼ ਹੋ ਬਾਈ, ਖੁਸ਼ ਹੋ ਤੁਸੀਂ?
ਬਾਈ ਆਪ ਬਾਜੀ
ਪਿੰਡ ਵੱਲੋਂ ਸਾਰੇ ਸਾਰੇ ਪਿੰਡ ਮਾਨ ਬੀਬੜੀਆਂ ਵੱਲੋਂ। ਬਾਕੀ ਦੱਸੋ ਬਾਈ ਬਾਜੀ ਕਿਵੇਂ ਹੋਈ ਆ?
ਬਈ ਬਾਜੀ ਪੂਰੀ ਇੱਕ ਨੰਬਰ ਹੋਈ ਆ ਬਈ, ਕੋਈ ਰੌਲਾ ਰੱਪਾ ਨਹੀਂ ਪਾਇਆ।
ਠੀਕ ਹੈ ਬਾਈ, ਠੀਕ ਹੈ। ਤੇ ਸਰਬਜੀਤ ਫੌਜੀ ਬਠਿੰਡਾ ਬਾਈ ਤਿੰਨ ਸੌ ਦੀ ਜਿੱਤ ਦੇ ਪੱਖਾ ਪਿੰਡ ਮੈਂ ਮਾਨ ਵੀਰਾਂ ਨੂੰ ਸਾਰੇ ਬੰਨਿਓ। ਤੇ ਬਾਜੀ ਦੱਸ ਦਿਓ ਬਾਈ
ਕਿਵੇਂ ਲੱਗੀ ਬਾਈ ਬਾਜੀ ਤੁਹਾਨੂੰ?
ਬਹੁਤ ਵਧੀਆ ਬਾਜੀ ਹੋਈ ਹੈ ਜੀ, ਬਹੁਤ ਵਧੀਆ।
ਪ੍ਰਬੰਧ ਕਿਵੇਂ ਸੀ?
ਪੂਰਾ ਸਟਾਪ ਬਾਈ, ਨੌਂ ਵਜੇ ਨਾਲ ਰੋਟੀ ਲਾ ਦੀ ਤੇ ਸਾਰਾ ਕੁਝ ਜਮਾ ਨੰਬਰ ਸੀਗਾ ਬਾਈ।
ਉਹ ਬਾਈ।
ਹਾਂ ਉੱਥੇ ਹੋ ਜਾਂਦਾ ਇੰਨੇ ਦੂਰੋਂ ਸ਼ਹਿਰ।
ਓਏ ਫਰੰਟ ਬੈਕ ਕਰਿਓ, ਇਹਦਾ ਪੁੱਠਾ ਸਾਵਾ ਮੇਰਾ।